ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਜਵਾਨ। ਨਵੇਂ ਕੈਬਨਿਟ ਮੰਤਰੀ ਜੇ ਨੇ Barinder Kumar Goyal ਇੱਥੇ ਮੌਜੂਦ ਨੇ।
Thank you, thank you, thank you, thank you.
sir, ਮੁਬਾਰਕਬਾਦ ਦੇ ਦੇਣ ਪਹੁੰਚੇ ਨੇ ਵਰਕਰ ਸਾਹਿਬ, ਕਿਸ ਢੰਗ ਦੇ ਨਾਲ ਦੇਖਦੇ ਹੋ? ਜਦ ਤੁਸੀਂ ਸ਼ਪਥ ਲਿੱਤੀ ਉਸ ਵੇਲੇ ਲੱਗ ਰਿਹਾ ਸੀ ਕਿ ਇਹ ਮੰਤਰਾਲੇ ਮਿਲੇਗਾ, ਹੁਣ ਜੋ ਮੰਤਰਾਲੇ ਮਿਲਿਆ ਬਹੁਤ ਵੱਡੀ ਜ਼ਿੰਮੇਵਾਰੀ ਹੈ, ਮਾਈਨਸ ਵਿਭਾਗ ਹੈ।
ਦੇਖੋ, ਇਹ ਮੁੱਖ
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀ ਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਛੇ ਸੌ ਯੂਨਿਟ ਮਾਫ ਕੀਤੀ ਔਰ ਜਿਹਦੇ ਨਾਲ ਸਾਡਾ ਖਰਚੇ ਘੱਟ ਹੋਏ ਔਰ ਪੈਸੇ ਵੀ ਬਚਣੇ ਸ਼ੁਰੂ ਹੋਏ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में छह सौ यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का ही।
ਹੁਣ punjab ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਛੇ ਸੌ ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ punjab ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
ਮੰਤਰੀ ਸਾਹਿਬ ਦਾ ਮੈਂ ਪਹਿਲਾਂ ਬੇਨਤੀ ਕੀਤੀ, ਪ੍ਰੈਰੋਗੇਟਿਵ ਹੈ। ਉਹਨਾਂ ਨੇ ਮੰਤਰੀ ਬਣਾਇਆ ਸਾਨੂੰ ਤੇ ਉਸ ਤੋਂ ਬਾਅਦ ਮਹਿਕਮੇ ਦਿੱਤੇ ਨੇ। ਉਹ ਉਹਨਾਂ ਨੇ ਜਿਸ ਤਰੀਕੇ ਨਾਲ ਚਾਹਿਆ ਕਿ ਕਿਸ ਤੋਂ ਕੀ ਕੰਮ ਲੈਣਾ ਹੈ, ਉਸੇ ਮੁਤਾਬਕ ਉਹਨਾਂ ਨੇ ਕੀਤਾ ਹੈ ਤੇ ਅਸੀਂ ਉਹਨਾਂ ਦਾ ਹੁਕਮ ਬਜਾਵਾਂਗੇ।
ਅੱਛਾ, ਮਾਈਨਿੰਗ ਦੇ ਨਾਲ ਵਿਵਾਦ ਬਹੁਤ ਜੁੜੇ ਰਹੇ ਨੇ, ਬਹੁਤ ਸਾਰੇ ਵਿਰੋਧੀ ਸਵਾਲ ਚੱਕਦੇ ਰਹੇ ਨੇ, ਬਹੁਤ ਸਭ ਕੁਝ ਚੱਲ ਰਿਹਾ, ਬਹੁਤ ਸਾਰੇ ਟੈਕਸ ਚੱਲ ਰਹੇ ਨੇ, ਬਹੁਤ ਸਾਰੇ ਮੁੱਦੇ ਚੱਲ ਰਹੇ ਨੇ। ਇਸ ਦਾ ਮੁੱਦਿਆਂ ਦੇ ਉੱਤੇ ਕਿਵੇਂ ਤੇ ਕਿਸ ਤਰ੍ਹਾਂ ਨਾਲ ਕੰਮ ਕਰੋਗੇ?
ਕੋਈ ਕੁਝ ਨਹੀਂ ਹੋਏਗਾ, ਸਾਰੇ ਅਸੀਂ ਜਿਹੜੇ ਵਿਵਾਦ ਨੇ ਖਤਮ ਕਰਾਂਗੇ। ਇਹ ਪੁਰਾਣੇ ਟਾਈਮ ਦੀਆਂ ਗੱਲਾਂ ਸੀ, ਜਦੋਂ ਪੁਰਾਣਾ ਸਮਾਂ ਇਹਨਾਂ ਦਾ ਸੀ ਤੇ ਉਦੋਂ ਮਾਫੀਆ ਦੀ ਗੱਲ ਕਰਦੇ ਸੀ, ਹੋਰ ਗੱਲਾਂ ਹੁੰਦੀਆਂ ਸੀ, ਹੁਣ ਕੁਝ ਨਹੀਂ ਹੋਏਗਾ। ਅਸੀਂ ਸਾਫ਼ ਸੁਥਰਾ ਕੰਮ ਕਰਾਂਗੇ ਸਾਰਾ।
ਅੱਛਾ, ਇਹ ਕਦੇ ਸੋਚਿਆ ਜਦ ਜਦ ਤੁਸੀਂ ਰਿਸ਼ਫਲ ਦੀ ਗੱਲ ਚੱਲ ਰਹੀ ਸੀ, ਲੱਗਦਾ ਸੀ ਕਿ ਤੁਹਾਡਾ ਨਾਮ ਆ ਸਕਦਾ ਹੈ ਲਿਸਟ ਦੇ ਵਿਚਕਾਰ, ਤੁਸੀਂ ਮੰਤਰੀ ਮੰਡਲ ਦਾ ਹਿੱਸਾ ਬਣ ਸਕਦੇ ਹੋ? ਕਿਉਂਕਿ ਜਦ ਤੱਕ ਤੁਸੀਂ ਵਿਧਾਨ ਸਭਾ ਜਾਓਗੇ, ਆਪਣੇ ਮੰਤਰੀਆਂ ਦੇ ਕਮਰੇ ਦੇ ਬਾਹਰ ਖੜੇ ਹੋ ਰਹਿਣਗੇ ਕਿ ਸਾਡੇ ਹਲਕੇ ਦੇ ਵਿਚਕਾਰ ਇਹ ਕੰਮ ਕਰਾ ਦਿਓ ਯਾਰ, ਇਹ ਕੰਮ ਕਰਾ ਦਿਓ, ਹੁਣ ਤਾਂ ਆਪ ਮੰਤਰੀ ਬਣ ਗਏ ਹੋ।
ਨਹੀਂ, ਅਸੀਂ ਦੇਖੋ, ਕਦੇ ਅਸੀਂ ਸੋਚਿਆ ਵੀ ਨਹੀਂ ਸੀ। ਬਾਕੀ ਇਹ ਹੈ, ਅਸੀਂ ਹਲਕੇ ਦੇ ਲੋਕਾਂ ਦੇ ਪ੍ਰਤੀ ਜਿਨ੍ਹਾਂ ਨੇ ਸਾਨੂੰ ਇਸ ਕਾਬਲ ਬਣਾਇਆ, ਐਮ ਐਲ ਏ ਬਣਾਇਆ ਜੀ, ਅੱਜ ਮੰਤਰੀ ਬਣਿਆ, ਲੋਕਾਂ ਦੇ ਵੋਟਾਂ ਦੀ ਬਦੌਲਤ ਬਣੇ ਆ। ਸੋ ਅਸੀਂ ਉਹਨਾਂ ਦੇ ਕੰਮ ਕਰਨੇ ਸੀ, ਅਸੀਂ ਮੰਤਰੀ ਸਾਹਿਬ ਲਵੇ ਆ ਕੇ ਕੰਮ ਕਰਾਉਂਦੇ ਸੀ, ਤੇ ਹੁਣ ਜੇ ਕੋਈ ਸਾਡੇ ਕੋਲੇ ਆਣਗੇ, ਗੱਲ ਇੱਕੋ ਹੀ ਹੈ। ਆਮ ਆਦਮੀ ਪਾਰਟੀ ਦੀ ਇਹੀ ਖਾਸੀਅਤ ਹੈ ਕਿ ਇੱਥੇ ਐਮ ਐਲ ਏ ਦੀ ਵੀ ਉਹੀ ਗੱਲ ਹੈ, ਮੰਤਰੀ ਦੀ ਵੀ ਉਹੀ ਗੱਲ ਹੈ, ਕੋਈ ਫਰਕ ਨਹੀਂ ਹੈ।
ਅੱਛਾ, ਪਾਣੀ ਵਿਭਾਗ ਵੀ ਤੁਹਾਡੇ ਕੋਲ, ਵਾਟਰ ਰਿਸੋਰਸ ਤੁਹਾਡੇ ਕੋਲ ਆਇਆ, ਇਹ ਜੇ ਮਹਿਕਮਾ ਹੈਗਾ, ਪਾਣੀ ਦੇ ਮੁੱਦੇ ਨੂੰ ਲੈ ਕੇ ਬੜੀ ਚਰਚਾ ਰਹਿੰਦੀ ਹੈ ਸੂਬੇ ਦੇ ਵਿਚਕਾਰ, ਗੁਆਂਢੀ ਸੂਬਿਆਂ ਦੇ ਨਾਲ। ਇਸ ਨੂੰ ਅੱਗੇ ਆਉਣ ਵਾਲੇ ਦਿਨਾਂ ਦੇ ਵਿਚਕਾਰ ਕਿਸ ਢੰਗ ਨਾਲ ਦੇਖਦੇ ਹੋ?
ਜਿੱਥੇ ਵੀ ਕੋਈ ਇੰਟਰਸਟੇਟ ਮਸਲੇ ਨੇ, ਉਹਨਾਂ ਨੂੰ ਬੈਠ ਕੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਜਿੱਥੇ ਹੁਣ ਜਿਵੇਂ ਸਾਡੇ ਘੱਗਰ ਦੀ ਹੈ, ਮੇਰੇ ਹਲਕੇ ਦਾ ਹੋਇਆ, ਤੇ ਅਸੀਂ ਉੱਥੇ ਆਪਦੇ ਏਰੀਏ ਦੇ ਵਿੱਚ ਜਿਹੜਾ ਪੰਜਾਹ ਸਾਲ ਤੇ ਕਿਸੇ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ ਸੀ, ਅਸੀਂ ਦੋਨੇ ਜਿਹੜੇ ਬੰਨ ਸੀ ਉਹ ਚੌੜੇ ਕੀਤੇ ਆ, ਉੱਚੇ ਕੀਤੇ ਆ, ਪੰਦਰਾਂ ਫੁੱਟ ਚੌੜੇ ਕਰਤੇ, ਤੇ ਅਸੀਂ ਆਪਣੇ ਹਲਕੇ ਨੂੰ ਸੁਧਾਰ ਰਹੇ ਹਾਂ।
ਅੱਛਾ, ਇਹ ਵੀ ਗੱਲ ਆਈ ਹੈ, ਕਹਿੰਦੇ ਟਾਈਮ ਜ਼ਿਆਦਾ ਨਹੀਂ ਮਿਲਿਆ, ਤਿਆਰ ਹੋਣ ਦੀ ਟਾਈਮਿੰਗ ਨਹੀਂ ਮਿਲੀ ਹੈ, ਪੈਂਟ ਕੋਟ ਸਿਆਣ ਦਾ ਸਮਾਂ ਨਹੀਂ ਮਿਲਿਆ, ਤੁਹਾਨੂੰ ਮਿਲ ਗਿਆ ਸੀ?
<laughs> ਨਹੀਂ ਦੇਖੋ, ਅਸੀਂ ਤਾਂ ਸਾਦੇ ਬੰਦੇ ਹਾਂ, ਨਾ ਪੈਂਟ ਕੋਟ ਸਵਾਉਣ ਦੀ ਗੱਲ ਆ, ਅਸੀਂ ਤਾਂ ਜਿਹੜੇ ਕੱਪੜੇ ਪਹਿਲਾਂ ਪਾਉਂਦੇ ਸੀ ਉਹੀ ਪਾ ਕੇ ਫਿਰ ਆਏ ਹਾਂ। ਹੈਂ?
ਸਭ ਤੋਂ ਵੱਡੀ ਗੱਲ ਹੈ ਕਿ ਮੰਤਰਾਲੇ ਜੋ ਮਿਲੇ ਨੇ, ਮੈਂ ਕਿਹਾ ਕਿ ਕੋਈ ਅਜਿਹਾ ਮੰਤਰਾਲੇ ਸੀ ਜਿਸ ਦਾ ਵੇਟ ਕਰ ਰਹੇ ਸੀ ਕਿ ਸ਼ਾਇਦ ਇਹ ਮਿਲ ਜਾਏ ਮੈਨੂੰ?
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ, ਇਹ ਮੁੱਖ ਮੰਤਰੀ ਸਾਹਿਬ ਦਾ ਪ੍ਰੈਰੋਗੇਟਿਵ ਹੈ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ, ਉਹਨਾਂ ਨੇ ਜੋ ਸਾਡੇ ਬਾਰੇ ਸੋਚਿਆ ਤਾਂ ਅਸੀਂ ਉਹਤੇ ਪਹਿਰਾ ਦੇਣਾ।
ਮਹਿਕਮੇ ਦੇ ਨਾਲ ਮੀਟਿੰਗ, ਸਾਰੇ ਮਹਿਕਮਾ ਦੇ ਨਾਲ ਮੀਟਿੰਗ ਕਦ ਕਰੋਗੇ?
ਤੇ ਮੀਟਿੰਗ ਤਾਂ ਦੇਖੋ ਬਹਿਰਹਾਲ ਤਾਂ ਹੋਣੀ ਹੈ। ਹੁਣ ਅਸੀਂ ਪਹਿਲਾਂ ਸੀ ਐਮ ਸਾਹਿਬ ਤੋਂ ਸਮਾਂ ਲਵਾਂਗੇ, ਅਸੀਂ ਜਦੋਂ ਕੁਰਸੀ ਤੇ ਬੈਠਾਂਗੇ ਤਾਂ ਮੀਟਿੰਗਾਂ ਵੀ ਚੱਲਣਗੀਆਂ, ਤਾਂ ਚੱਲਦਾ ਹੀ ਰਹੂਗਾ ਮੀਟਿੰਗਾਂ ਤੋਂ ਦੌਰ।
ਤਾਂ ਇਹਨਾਂ ਦਾ ਕਹਿਣਾ ਹੈ ਕਿ ਮੀਟਿੰਗ ਵੀ ਚੱਲਦੀ ਰਹਿਣਗੀ ਤੇ ਮੀਟਿੰਗ ਤੋਂ ਬਾਅਦ ਸਭ ਤੋਂ ਵੱਡੀ ਗੱਲ ਹੈ, ਜੇ ਅਹੁਦਿਆਂ ਦੇ ਵਿਚਕਾਰ ਬੈਠਣਾ ਹੈਗਾ ਤੇ ਅਹੁਦੇ ਸੰਭਾਲਣ ਤੋਂ ਬਾਅਦ ਜੇ ਹੈ ਮੀਟਿੰਗ ਲੈਣਗੇ ਤੇ ਮਹਿਕਮੇ ਦੇ ਵਿਚਕਾਰ ਕੀ ਕੁਝ ਚੇਂਜਸ ਕਰਨੇ ਨੇ, ਉਸ ਦੇ ਉੱਤੇ ਗੱਲਬਾਤ ਕਰਾਂਗੇ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਚਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।